ਪਿੰਡ ਸੁਧਾਰ ਦੇ ਤਕਰੀਬਨ 10-12 ਮੁੰਡਿਆਂ ਦੇ ਪੈਸੇ ਆ ਜਿਹੜੇ ਬਾਹਰ ਭੇਜਣ ਦੀ ਖਾਤਰ, ਕਿਸੇ ਦਾ 12 ਲੱਖ, ਕਿਸੇ ਦਾ 13 ਲੱਖ, ਇਹ ਏਜੰਟ ਆ ਜਿਹੜਾ ਹੜੱਪੀ ਬੈਠਾ।
ਸਰਕਾਰ ਨੂੰ ਪਹਿਲ ਕਦਮੀ ਤੇ ਆ ਕੇ ਅਸੀਂ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹ ਜਿਹੜੇ ਆਪਣੇ ਪਿਛਲੇ ਦਿਨੀ ਵੀ ਜਿਹੜਾ ਰੌਲਾ ਪੈ ਰਿਹਾ, ਉਹ ਇਹਨਾਂ ਟਰੈਵਲ ਏਜੰਟਾਂ ਕਰਕੇ ਹੀ ਪੈ ਰਿਹਾ ਵਾ। ਲੋਕ ਬਹੁਤ ਜ਼ਿਆਦਾ ਦੁਖੀ ਆ ਪੰਜਾਬ ਦੇ ਵਿੱਚ ਇਹਨਾਂ ਟਰੈਵਲ ਏਜੰਟਾਂ ਕਰਕੇ। ਇਹਨਾਂ ਨੂੰ ਜਿਹੜੀ ਹੈਗੇ ਨੱਥ ਪਾਉਣ, ਇਹਨਾਂ ਤੇ ਪਰਚੇ ਦਰਜ ਕਰਨ।
20-25 ਜਾਣੇ ਅਸੀਂ ਸਾਰੇ ਇੱਥੇ ਹਾਜ਼ਰ ਹਾਂ ਜੀ ਅੱਜ। ਤੇ ਉਹ ਪੈਸੇ ਦੇ ਕੇ ਇਹਨੇ ਸਾਨੂੰ ਭਰੋਸੇ 'ਚ ਲੈ ਕੇ ਸਾਨੂੰ ਲਾਰੇ ਲਾਉਂਦਾ ਰਿਹਾ।
ਅਸੀਂ ਅੱਜ ਇੱਥੇ ਏਜੰਟ ਦੇ ਘਰੇ ਆਏ ਆ ਕਿ ਸਾਡੇ ਨੇੜੇ ਪਿੰਡ ਸੁਧਾਰ ਦੇ ਤਕਰੀਬਨ 10-12 ਮੁੰਡਿਆਂ ਦੇ ਪੈਸੇ ਆ ਜਿਹੜੇ ਬਾਹਰ ਭੇਜਣ ਦੀ ਖਾਤਰ, ਕਿਸੇ ਦਾ 12 ਲੱਖ, ਕਿਸੇ ਦਾ 13 ਲੱਖ, ਇਹ ਏਜੰਟ ਆ ਜਿਹੜਾ ਹੜੱਪੀ ਬੈਠਾ। ਜਦੋਂ ਇਹਦੇ ਘਰੇ ਉਹ ਲੋਕ ਆਉਂਦੇ ਸੀ, ਉਹ ਘਰੇ ਮਿਲਦਾ ਨਹੀਂ। ਪੁਲਿਸ ਪ੍ਰਸ਼ਾਸਨ ਨੂੰ ਵੀ 2-3 ਮਹੀਨੇ ਤੋਂ ਇਹ ਲੋਕ ਆ ਜਿਹੜੇ ਦਰਖਾਸਤਾਂ ਦੇ ਦੇ ਕੇ ਹੰਬੇ ਪਏ ਆ, ਪ੍ਰਸ਼ਾਸਨ ਵੀ ਇਹਨਾਂ ਦੀ ਕੋਈ ਬਾਂਹ ਨਹੀਂ ਫੜਦਾ। ਅੱਜ ਇਹਨਾਂ ਨੇ ਸਾਡੇ ਯੂਨੀਅਨ ਕੋਲੇ ਇਹ ਜਿਹੜੀ ਆ ਪਹੁੰਚ ਕਰੀ ਆ, ਇਹ ਸ਼ਿਕਾਇਤ ਦੇ ਖਾਤਰ ਅੱਜ ਅਸੀਂ ਇੱਥੇ ਪਹੁੰਚੇ ਆ। ਇਹ ਸਾਨੂੰ ਮਿਲ ਨਹੀਂ ਰਹੇ ਜਦੋਂ ਘਰ ਦੇ ਮੈਂਬਰ।
ਇਹ ਕਿਸ ਤਰ੍ਹਾਂ ਦੀ ਠੱਗੀ ਮਾਰੀ ਹੈ, ਕਿਹੜੇ ਕੰਟਰੀ ਦੇ ਨਾਮ ਤੇ?
ਇਟਲੀ ਦੇ ਨਾਮ ਤੇ ਠੱਗੀ ਮਾਰੀ ਆ ਜੀ ਇਹਨਾਂ ਨੇ। ਕਿਸੇ ਤੋਂ 13 ਲੱਖ ਲਿਆ, ਕਿਸੇ ਤੋਂ 14 ਲੱਖ। ਗਰੀਬ ਲੋਕਾਂ ਨੇ ਕਿਸੇ ਨੇ ਘਰ ਵੇਚਿਆ ਆਪਦਾ, ਕਿਸੇ ਨੇ ਪਲਾਟ ਵੇਚਿਆ ਆਪਦਾ। ਸੋ ਅਲੱਗ-ਅਲੱਗ ਜਿੰਨੇ ਬੰਦੇ ਆ ਜਿਨ੍ਹਾਂ ਨਾਲ ਠੱਗੀ ਹੋਈ ਆ, ਸਾਰੇ ਨਾਂ ਜਿਹੜੇ ਉਹ ਤੁਹਾਨੂੰ ਕੱਲਾ ਕੱਲਾ ਦੱਸਾਂਗੇ।
ਅੱਜ ਅੱਜ ਇਹਨਾਂ ਦੇ ਘਰ ਦੇ ਵੀ ਬਾਹਰ ਆਏ ਸੀ, ਪੁਲਿਸ ਪ੍ਰਸ਼ਾਸਨ ਵੀ ਆਏ ਸੀ, ਕੀ ਭਰੋਸਾ ਦੇ ਰਹੇ ਸੀਗੇ?
ਉਹ ਬਿਲਕੁਲ ਉਹ ਕੋਈ ਭਰੋਸਾ ਨਹੀਂ ਦਿੰਦੇ। ਉਹ ਤਾਂ ਕਹਿੰਦੇ ਸਾਨੂੰ ਕਿਸੇ ਗੱਲ ਦਾ ਹੀ ਨਹੀਂ ਪਤਾ। 2-2.5 ਕਰੋੜ ਦੀ ਠੱਗੀ ਮਾਰੀ ਹੋਵੇ ਉਹਨਾਂ ਦੇ ਘਰ ਦੇ ਬੰਦੇ ਨੇ। ਉਹਨਾਂ ਦੀ ਮਿਸੇਜ ਆ ਜਿਹੜੀ ਉਹ ਬਿਲਕੁਲ ਮੁੱਕਰ ਗਈ ਪੁਲਿਸ ਵਾਲਿਆਂ ਦੇ ਸਾਹਮਣੇ, ਐਸਐਚਓ ਦੇ ਸਾਹਮਣੇ, ਵੀ ਸਾਨੂੰ ਤਾਂ ਕਿਸੇ ਗੱਲ ਦਾ ਹੀ ਨਹੀਂ ਪਤਾ। ਕਿਤੇ ਹੋ ਸਕਦਾ ਬਈ ਘਰ ਦਾ ਬੰਦਾ ਬਾਹਰ ਪੰਜਾਬ ਦੇ ਵਿੱਚ ਪਿੰਡਾਂ 'ਚ ਲੋਕਾਂ ਦੇ ਨਾਲ ਠੱਗੀਆਂ ਮਾਰਦਾ ਫਿਰੇ ਤੇ ਘਰੇ ਇਸ ਗੱਲ ਦਾ ਪਤਾ ਨਾ ਹੋਵੇ।
ਪ੍ਰਧਾਨ ਜੀ, ਥੋੜੇ ਦਿਨ ਪਹਿਲਾਂ ਵੀ ਉਰੇ ਧਰਨਾ ਲਾਇਆ ਸੀਗਾ ਤੇ ਉਦੋਂ ਪੁਲਿਸ ਪ੍ਰਸ਼ਾਸਨ ਨੇ ਕੋਈ ਭਰੋਸਾ ਦਿੱਤਾ ਸੀ, ਉਦੋਂ ਕੀ ਗੱਲ ਹੋਈ ਸੀ?
ਉਹਨਾਂ ਨੇ ਭਰੋਸਾ ਦਿੱਤਾ ਸੀਗਾ ਜੀ, ਪਰ ਕੋਈ ਉਹਨਾਂ ਨੇ ਕਾਰਵਾਈ ਨਹੀਂ ਕਰੀ, ਨਾ ਇਹਨਾਂ ਨੂੰ ਫੜ ਕੇ ਲਿਜਾਂਦੇ ਆ। ਹੁਣ ਵੀ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਿਹਾ ਸੀ ਵੀ 3 ਗੱਡੀਆਂ ਇਹਨਾਂ ਦੇ ਵਿਹੜੇ 'ਚ ਖੜੀਆਂ, ਤੁਸੀਂ ਗੱਡੀਆਂ ਲੈ ਜਾਓ ਥਾਣੇ, ਜੇ ਤੁਹਾਡੇ ਮਗਰ 1 ਘੰਟੇ ਦੇ ਅੰਦਰ ਨਾ ਭੱਜੇ ਫਿਰ ਤਾਂ ਕਹਿ ਦਿਓ। ਪਰ ਪ੍ਰਸ਼ਾਸਨ ਵੀ ਹਾਲ ਤੱਕ ਕੋਈ ਬਾਂਹ ਨਹੀਂ ਫੜਾਉਂਦਾ ਸਾਨੂੰ। ਇਹ ਗਰੀਬ ਲੋਕ ਵਿਚਾਰੇ।
ਅਗਲਾ ਸੰਘਰਸ਼ ਕੀ ਹੋਊਗਾ ਜੀ ਆਪਣਾ ਅਗਲਾ ਸੰਘਰਸ਼ ਜੇ ਨਹੀਂ ਇਨਸਾਫ ਮਿਲਦਾ?
ਅਸੀਂ ਇਹ ਜਿਹੜਾ ਸੰਘਰਸ਼ ਆ ਜੀ, ਸਾਡੇ ਜਿਹੜੇ ਜਥੇਬੰਦੀ ਦੇ ਸਰਦਾਰ ਬਲਬੀਰ ਸਿੰਘ ਰਾਜੇਵਾਲ ਦੀ ਰਾਏ ਸਲਾਹ ਦੇ ਨਾਲ ਜੋ ਵੀ ਜਿੱਡਾ ਵੀ ਵੱਡਾ ਸੰਘਰਸ਼ ਸਾਨੂੰ ਕਰਨਾ ਪਿਆ ਅਸੀਂ ਕਰਾਂਗੇ। ਇਹ ਗਰੀਬ ਲੋਕਾਂ ਦਾ ਇੱਕ ਇੱਕ ਪੈਸਾ ਅਸੀਂ ਦਵਾ ਕੇ ਦਮ ਲਵਾਂਗੇ। ਇੰਨੀ ਕੁ ਅਸੀਂ ਬੇਨਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਮ ਮਨਪ੍ਰੀਤ ਸਿੰਘ ਸਿੱਧੂ ਹੈ।
ਅੱਜ ਧਰਨਾ ਲਾਇਆ ਉਰੇ, ਕੀ ਗੱਲ ਹੋਈ ਹੈ ਜੀ?
ਮੈਂ ਬਲਾਕ ਪ੍ਰਧਾਨ ਰਾਏਕੋਟ ਤੋਂ ਆ। ਜਿਹੜੇ ਧਰਨਾ ਲਾਇਆ ਨਾ ਸਾਡੇ ਬਲਾਕਾਂ ਦੇ ਵਿੱਚੋਂ ਜਾਂ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ ਬਹੁਤ ਸਾਰਾ ਏਰੀਏ ਦੇ ਵਿੱਚੋਂ ਇੱਥੇ ਜਿਹੜੇ ਇਸ ਏਜੰਟ ਨੇ ਲੋਕਾਂ ਨੂੰ ਇਹਨਾਂ ਨੂੰ ਠੱਗਿਆ ਗਿਆ, ਇਹਨਾਂ ਨੂੰ ਇਟਲੀ ਦੇ ਨਾਂ ਤੇ ਕਿਸੇ ਤੋਂ ਸਟਾਰਟਿੰਗ ਜਿਹੜੀ ਹੁੰਦੀ ਹੈ ਉਹ ਕੋਈ 8 ਲੱਖ ਤੋਂ ਲੈ ਕੇ ਨਾ ਇਹ 13-14 ਲੱਖ ਰੁਪਏ ਤੱਕ ਇਹਨਾਂ ਤੋਂ ਲਿਆ ਹੋਇਆ। ਜੇ ਉਹ ਸਾਰੀ ਉਹਦੀ ਕੀਮਤ ਕਰੀਏ 3 ਕਰੋੜ ਦੇ ਨੇੜੇ ਤੇੜੇ ਬਣਦੀ ਹੈ। ਤੇ ਜੇ ਪੀੜਤਾਂ ਦੀ ਗਿਣਤੀ ਕਰੀਏ ਤਾਂ ਉਹ ਕੋਈ 25 ਦੇ ਨੇੜੇ ਤੇੜੇ ਬਣਦੀ ਹੈ ਜਿਹੜੀ ਲੁਧਿਆਣੇ ਜ਼ਿਲ੍ਹੇ ਦੇ ਨੇ ਕਿਸੇ ਹਜੇ ਲੁਧਿਆਣੇ ਜਿਹੜੇ ਸੰਪਰਕ ਦੇ ਵਿੱਚ ਆ ਚੁੱਕੇ ਆ।
ਪੀੜਤ ਕਿੰਨੇ ਨੇ ਜੀ?
ਜਿਹੜੇ ਇਹ ਤੋਂ ਗਾਹਾਂ ਲਈ ਗੱਲ ਕਰੀਏ ਤਾਂ ਉਹ ਹਜੇ ਪਤਾ ਨਹੀਂ ਹੈਗਾ ਵੀ ਕਿੰਨੇ ਹੋਰ ਸਾਡੇ ਨਾਲ ਅਟੈਚ ਹੋ ਰਹੇ ਆ, ਕਿਉਂਕਿ ਜਦੋਂ ਵੀ ਅਸੀਂ ਇੱਥੇ ਇੱਕ ਮਿੰਟ, ਜਦੋਂ
11.5 ਲੱਖ ਸਾਡਾ ਵੀ ਲਿਖੋ ਜੀ।
ਕੋਈ FIR?
ਕੋਈ ਵੀ ਧਰਨਾ ਲਾਉਣ ਆਉਂਦੇ ਆ ਇੱਥੇ ਜਾਂ ਕੋਈ ਗੱਲਬਾਤ ਕਰਨ ਆਉਂਦੇ ਆ ਤਾਂ ਸਾਨੂੰ ਇੱਥੇ ਹੋਰ ਲੋਕ ਮਿਲ ਜਾਂਦੇ ਆ ਜਿਹੜੇ ਇਹਨਾਂ ਤੋਂ ਪੀੜਤ ਆ। ਉਹਨਾਂ ਦੇ ਮਿਸਿਜ ਨਾਲ ਗੱਲ ਕੀਤੀ ਸੀਗੀ, ਪਰ ਉਹ ਕਿਸੇ ਵੀ ਗੱਲ ਤੇ ਉਹ ਨਹੀਂ ਆ ਰਹੇ। ਉਹਨਾਂ ਦਾ ਬੇਟਾ ਵੀ ਅੰਦਰ ਹੀ ਆ ਤੇ ਉਹਨਾਂ ਦੀਆਂ ਜਿਹੜੀਆਂ ਗੱਡੀਆਂ ਦੇ ਵਿੱਚ ਉਹ ਪੈਸਾ ਲੈ ਕੇ ਆਏ ਆ ਉਹ ਗੱਡੀਆਂ ਵੀ ਅੰਦਰ ਖੜੀਆਂ ਨੇਗੀਆਂ, ਜਿਨ੍ਹਾਂ ਦੀਆਂ ਸਾਡੇ ਕੋਲ ਬਕਾਇਦਾ ਵੀਡੀਓ ਨੇਗੇ। ਜਿਹੜੇ ਇਹ ਪੀੜਤ ਲੋਕ ਆ ਇਹਨਾਂ ਨੇ ਉਸ ਟਾਈਮ ਵੀਡੀਓ ਬਣਾਈਆਂ ਸੀਗੀਆਂ।
ਇਹ ਕੋਈ ਰਜਿਸਟਰਡ ਏਜੰਟ ਹੈ ਜਾਂ ਕੋਈ ਪਤਾ ਕੀਤਾ ਹੁਣ ਤੱਕ?
ਇਹ ਤਾਂ ਜੀ ਹੁਣ ਸਰਕਾਰ ਨੂੰ ਪਤਾ ਲੱਗ ਸਕਦਾ ਕਿ ਇਹ ਰਜਿਸਟਰਡ ਨੇਗੇ ਜਾਂ ਬਿਨਾਂ ਨੇ। ਇੱਕ ਸਾਡੇ ਕੋਲ ਕੁਛ ਇਦਾਂ ਦੇ ਵੀ ਆਏ ਨੇ ਜਿਨ੍ਹਾਂ ਨੂੰ ਇਹਨਾਂ ਨੇ ਉੱਥੇ ਹੀ ਠੱਗਿਆ ਇਟਲੀ ਦੇ ਵਿੱਚ ਵੀ। ਇਹਨਾਂ ਦੇ ਜਿਹੜੇ ਬੇਟੇ ਆ ਉਹ ਵੀ police ਦੇ ਵਿੱਚ ਆ, ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਉਹ ਕਿਹੜੀ ਜਗ੍ਹਾ ਉਹਨਾਂ ਦੀ ਡਿਊਟੀ ਆ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਪਤਾ ਲੈ ਕੇ ਉੱਥੇ ਵੀ ਜਿਹੜਾ ਸੰਘਰਸ਼ ਕਰਾਂਗੇ ਜਿੱਥੇ ਉਹਨਾਂ ਦੀ ਡਿਊਟੀ ਆ। ਅਸੀਂ ਜਦੋਂ ਹੁਣ ਇੱਥੇ ਆਏ ਆ ਤਾਂ ਇੱਥੋਂ ਦੀ ਜਿਹੜੀ ਪ੍ਰਸ਼ਾਸਨ ਆ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਸਾਨੂੰ ਜਿੱਦਾਂ ਦੀ ਵੀ ਤੁਸੀਂ ਅਸੀਂ ਇਹਨਾਂ ਨੂੰ ਫੜਨ ਲਈ ਜਿਹੜੇ ਇੱਥੇ ਪਰਚੇ ਪਹਿਲਾਂ ਹੋ ਚੁੱਕੇ ਆ ਉਹਨਾਂ ਪਰਚਿਆਂ ਦੇ ਆਧਾਰ ਤੇ ਉਹ ਪਹਿਲਾਂ ਉਹਨਾਂ ਨੇ ਇੱਕ ਦੋ ਜਗ੍ਹਾ ਛਾਪੇਮਾਰੀ ਵੀ ਕੀਤੀ ਆ, ਪਰ ਉਹ ਨਹੀਂ ਫੜੇ ਗਏ ਆ। ਪਰ ਜਦੋਂ ਅਸੀਂ ਉਹਨਾਂ ਦੇ ਪਰਿਵਾਰ ਨੂੰ ਵਿੱਚ ਲੈ ਕੇ ਆਵਾਂਗੇ ਤਾਂ ਉਹ ਆਟੋਮੈਟਿਕਲੀ ਆ ਫਿਰ ਉਹਨਾਂ ਨੂੰ ਬਾਹਰੋਂ ਵੀ ਆਉਣਾ ਪਊ ਜਾਂ ਜਿੱਥੇ ਵੀ ਲੋਕ ਵੀ ਨਿਕਲਣਗੇ। ਜੇ ਪ੍ਰਸ਼ਾਸਨ ਚਾਹਵੇ ਤਾਂ ਸਾਰਾ ਕੁਝ ਹੋ ਸਕਦਾ।
ਤੇ ਹੁਣ ਜਿਹੜਾ ਇਹ ਸੰਘਰਸ਼ ਹੈ ਇਹ ਅੱਗੇ ਕੀ ਸਟੈਪ ਹੋਊ ਤੁਹਾਡਾ ਜੀ ਇਨਸਾਫ ਲਈ?
ਅਗਲੀ ਸਟੈਪ ਜਿਹੜਾ ਹੈਗਾ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਨਾ ਤੁਸੀਂ, ਅਸੀਂ ਜਿੱਦਾਂ ਇਹਦੀ ਲਈ ਮੀਟਿੰਗ ਬੁਲਾ ਰਹੇ ਆ। ਸਾਡੇ ਜਿਹੜੇ ਹਾਈ ਕਮਾਂਡ ਆ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੀ ਜਾਂ ਜ਼ਿਲ੍ਹਾ ਇੱਥੋਂ ਫਤਿਹਗੜ੍ਹ ਸਾਹਿਬ ਦੀ ਹੈਗੀ ਆ, ਤੇ ਉਹਨਾਂ ਸਾਰਿਆਂ ਨਾਲ ਅਸੀਂ ਜਿਹੜੀ ਰਾਏ ਸਲਾਹ ਕਰਕੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਇਹ ਸੰਘਰਸ਼ ਨੂੰ ਇੱਥੇ ਵਿੱਢਣਾ ਤੇ ਜਿਹੜੇ ਗਰੀਬ ਲੋਕ ਆ ਜਿਨ੍ਹਾਂ ਦਾ ਬਹੁਤ ਸਾਰੇ ਪੀੜਤ ਇਦਾਂ ਦੇ ਨੇ ਜਿਨ੍ਹਾਂ ਨੇ ਆਪਣੇ ਘਰ ਵੇਚ ਕੇ ਅੱਜ ਉਹ ਕਿਰਾਏ ਤੇ ਰਹਿ ਰਹੇ ਆ, ਜ਼ਮੀਨਾਂ ਗਹਿਣੇ ਕਰਕੇ ਜਾਂ ਜ਼ਮੀਨਾਂ ਵੇਚ ਕੇ ਪਲਾਟ ਜਿਹੜਾ ਉਹ ਸਾਰੀ ਉਮਰ ਦੀ ਕਮਾਈ ਸੀਗੀ ਉਹ ਪਿਓਾਂ ਨੇ ਲਾ ਕੇ ਆਪਣੇ ਬੇਟਿਆਂ ਦੇ ਲਈ, ਆਪਣੇ ਬੱਚਿਆਂ ਨੂੰ ਬਾਹਰਲੇ ਦੇਸ਼ 'ਚ ਸੈਟਲ ਕਰਨ ਦੇ ਲਈ ਇਹ ਜਿਹੜਾ ਆਪਣਾ ਇਹਨਾਂ ਨੂੰ ਪੈਸਾ ਦਿੱਤਾ 13-13 ਲੱਖ ਰੁਪਈਆ, ਜ਼ਿਆਦਾ ਜਿਹੜੀ ਕੋਸਟ ਆ ਉਹ 13-13 ਲੱਖ ਰੁਪਈਆ ਵਾ।
ਨਹੀਂ, ਅੱਜ ਇੱਕ ਦਿਨ ਦਾ ਧਰਨਾ ਜਾਂ ਫਿਰ ਜਾਰੀ ਰਹੂਗੀ?
ਅੱਜ ਅਸੀਂ ਇਹਨਾਂ ਨੂੰ ਸਿਰਫ ਅਸੀਂ ਉਹਨਾਂ ਦੀ ਮੈਸੇਜ ਨੂੰ ਵੀ ਇਹੀ ਗੱਲ ਕਹੀ ਆ ਕਿ ਅਸੀਂ ਉਹਨਾਂ ਨਾਲ ਬਹੁਤ ਸਤਿਕਾਰ ਨਾਲ ਗੱਲ ਕੀਤੀ ਆ, ਪਰ ਉਹਨਾਂ ਦੀ ਜਿਹੜੀ ਬੋਲੀ ਸੀਗੀ ਉਹ ਬਹੁਤ ਜ਼ਿਆਦਾ ਰੂਡ ਸੀਗੀ। ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਉਹਨਾਂ ਨੂੰ ਇਹੀ ਦੱਸਿਆ ਕਿ ਤੁਸੀਂ ਉਹਨਾਂ ਨਾਲ ਗੱਲ ਕਰ ਲਓ ਕਿ ਇਹ ਨਾ ਹੋਵੇ ਵੀ ਅੱਜ ਤੁਹਾਡੇ ਤੇ ਜਿਹੜਾ ਹੈਗਾ ਇਕੱਲੇ ਪੈਸਿਆਂ ਦਾ ਪਰਚਾ ਦਰਜ ਆ, ਕੱਲ੍ਹ ਨੂੰ ਕੋਈ ਬੰਦੇ ਨੇ ਇੱਥੇ ਕੋਈ ਸੁਸਾਈਡ ਕਰਨ ਦੀ ਕੋਸ਼ਿਸ਼ ਕਰ ਲਈ ਤੁਹਾਡੇ ਦਰਾਂ ਮੂਹਰੇ ਆ ਕੇ ਜਾਂ ਤੁਹਾਡਾ ਨਾਂ ਲੈ ਕੇ ਕੁਝ ਵੀ ਆ, ਫਿਰ ਤੁਹਾਡੇ ਤੇ ਜਿਹੜੇ ਪਰਚੇ ਆ ਉਹ ਨਾਲ ਹੋਰ ਵੀ ਹੋਣਗੇ, ਕਿਉਂਕਿ ਪੀੜਤ ਬਹੁਤ ਜ਼ਿਆਦਾ ਦੁਖੀ ਨੇ। ਜੇ ਤੁਸੀਂ ਗੱਲ ਕਰਨੀ ਚਾਹੋ ਤਾਂ ਉਹਨਾਂ ਤੋਂ ਗੱਲ ਨਹੀਂ ਹੋਣੀ, ਠੀਕ ਹੈ ਨਾ? ਇਹ ਚੀਜ਼ ਆ ਜੀ। ਅਸੀਂ ਸਰਕਾਰ ਮੂਹਰੇ ਵੀ ਦਰਖਾਸਤ ਕਰਦੇ ਹਾਂ ਕਿ ਇਹਨਾਂ ਜਿਹੜੇ ਏਜੰਟ ਜਿਹੜੇ ਇਦਾਂ ਦੀਆਂ ਧੋਖੇਧੜੀਆਂ ਕਰਦੇ ਆ, ਇਹਨਾਂ ਤੇ ਸ਼ਿਕੰਜਾ ਕਸਣ। ਸਰਕਾਰ ਨੂੰ ਪਹਿਲ ਕਦਮੀ ਤੇ ਆ ਕੇ ਅਸੀਂ ਸਾਡੇ ਸਤਿਕਾਰਯੋਗ ਸੀਐਮ ਸਾਹਿਬ ਭਗਵੰਤ ਸਿੰਘ ਜੀ ਮਾਨ, ਉਹਨਾਂ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹ ਜਿਹੜੇ ਆਪਣੇ ਪਿਛਲੇ ਦਿਨੀ ਵੀ ਜਿਹੜਾ ਰੌਲਾ ਪੈ ਰਿਹਾ ਉਹ ਇਹਨਾਂ ਟਰੈਵਲ ਏਜੰਟਾਂ ਕਰਕੇ ਹੀ ਪੈ ਰਿਹਾ ਵਾ। ਲੋਕ ਬਹੁਤ ਜ਼ਿਆਦਾ ਦੁਖੀ ਆ ਪੰਜਾਬ ਦੇ ਵਿੱਚ ਇਹਨਾਂ ਟਰੈਵਲ ਏਜੰਟਾਂ ਕਰਕੇ। ਇਹਨਾਂ ਨੂੰ ਜਿਹੜੀ ਹੈਗੇ ਨੱਥ ਪਾਉਣ, ਇਹਨਾਂ ਤੇ ਪਰਚੇ ਦਰਜ ਕਰਨ ਜਿਨ੍ਹਾਂ ਨੇ ਕਿਸੇ ਨੇ ਕਿਸੇ ਨਾਲ ਗਲਤ ਕੀਤਾ। ਜਿਹੜਾ ਕੋਈ ਸਹੀ ਕਰਦਾ ਉਹ ਸਹੀ ਕਰਦਾ, ਉਹਨਾਂ ਕੋਲ ਲੋਕ ਆਪਣੇ ਆਪ ਜਾਂਦੇ ਆ, ਪਰ ਜਿਨ੍ਹਾਂ ਨੇ ਗਲਤ ਕੀਤਾ ਇਹਨਾਂ ਨੂੰ ਇਹਨਾਂ ਦੇ ਪਰਚਾ ਹੋਣਾ ਚਾਹੀਦਾ।
ਤਰਸੇਮ ਸਿੰਘ ਹੈ ਜੀ।
ਤੇ ਅੱਜ ਤੁਸੀਂ ਇੱਥੇ ਧਰਨਾ ਲਾਇਆ, ਕੀ ਗੱਲ ਹੋਈ ਆ?
ਗੱਲ ਇਹ ਹੋਈ ਸੀ, ਸਾਡੇ 20-25 ਜਣਿਆਂ ਦੇ ਪੈਸੇ ਆ 3 3.5 ਕਰੋੜ ਰੁਪਏ ਦੇ ਕਰੀਬ। ਇਹ ਸਾਨੂੰ ਭਰੋਸੇ 'ਚ ਲੈ ਕੇ ਉਹ ਸਾਡੇ ਪੈਸੇ ਸਾਰੇ, ਕਿਸੇ ਨੇ ਮਕਾਨ ਵੇਚਿਆ, ਕਿਸੇ ਨੇ ਆਪਦਾ ਜਾਣੀ ਕਿ ਪਲਾਟ ਵੇਚਿਆ, ਕਿਸੇ ਨੇ ਲੋਨ ਲਿਆ, ਲੈ ਕੇ ਇਹਨੂੰ ਪੈਸੇ ਦਿੱਤੇ। ਕਿਸੇ ਨੇ 13 ਲੱਖ ਦਿੱਤਾ, ਕਿਸੇ ਨੇ 14 ਲੱਖ ਦਿੱਤਾ, ਕਿਸੇ ਨੇ 8 ਲੱਖ ਰੁਪਏ ਦਿੱਤਾ। 20-25 ਜਾਣੇ ਅਸੀਂ ਸਾਰੇ ਇੱਥੇ ਹਾਜ਼ਰ ਹਾਂ ਜੀ ਅੱਜ। ਤੇ ਉਹ ਪੈਸੇ ਦੇ ਕੇ ਇਹਨੇ ਸਾਨੂੰ ਭਰੋਸੇ 'ਚ ਲੈ ਕੇ ਸਾਨੂੰ ਲਾਰੇ ਲਾਉਂਦਾ ਰਿਹਾ। ਉਸ ਤੋਂ ਬਾਅਦ ਅਸੀਂ ਕਈ ਵਾਰ ਇੱਥੇ ਆਏ ਆ, ਇਹਨਾਂ ਨੇ ਪ੍ਰਸ਼ਾਸਨ ਕੋਲ ਵੀ ਅਸੀਂ ਆਪਣੀਆਂ ਰਿਪੋਰਟਾਂ ਦਰਜ ਕਰਵਾਈਆਂ ਨੇ, ਨਾ ਸਾਡੀ ਪ੍ਰਸ਼ਾਸਨ ਨੇ ਸੁਣਵਾਈ ਕੀਤੀ ਆ। ਤੇ ਇਸ ਕਰਕੇ ਅਸੀਂ ਅੱਜ ਕਿਸਾਨ ਯੂਨੀਅਨ ਦਾ ਸਹਿਯੋਗ ਲੈ ਕੇ ਅਸੀਂ ਇੱਥੇ ਪਹੁੰਚੇ ਹਾਂ ਜੀ।
ਇਹਨਾਂ ਨਾਲ ਸੰਪਰਕ ਕਿਵੇਂ ਹੋਇਆ ਸੀ ਤੁਹਾਡਾ ਏਜੰਟ ਨਾਲ ਜੀ?
ਸੰਪਰਕ ਸਾਡਾ ਹੋਇਆ ਜੀ, ਸਾਡੀ ਨਾ ਆਪਣੇ ਮੁੰਡਿਆਂ ਕੋਲੋਂ ਸਾਡੀ ਚਾਚੀ ਲੱਗਦੀ ਹੈ ਜੀ ਪਿੰਦਰ ਕੌਰ ਜੀ, ਉਹਨਾਂ ਦੇ ਨਾਲ ਇਹਨਾਂ ਦਾ ਸੰਪਰਕ ਸੀਗਾ ਜੀ।
ਕੁਝ ਬੰਦੇ ਇੱਥੇ ਇਹ ਵੀ ਕਹਿ ਰਹੇ ਸੀ ਕਿ ਇਟਲੀ 'ਚ ਬੈਠ ਕੇ ਵੀ ਕੋਈ ਲੈਣ ਦੇਣ ਹੁੰਦਾ ਸੀ, ਉਹ ਕਿਸ ਤਰ੍ਹਾਂ ਦਾ ਪ੍ਰੋਸੀਜਰ ਸੀਗਾ ਜੀ?
ਇਹਨੇ ਹਾਂਜੀ ਹੈਗੇ ਜੀ, ਉਹ ਵੀ ਭਾਈ ਸਾਹਿਬ ਇੱਥੇ ਹੈਗੇ ਆ। ਇਹਨਾਂ ਨੇ ਇਟਲੀ ਦੇ ਵਿੱਚ ਵੀ ਲੈ ਕੇ ਆ ਨਾਲ ਹੀ ਸਾਡੇ ਖੜੇ ਆ ਜੀ ਉਹਨਾਂ ਤੋਂ।
ਹਾਂਜੀ, ਆਪਣੀ ਬੇਟੀ ਸੀ, ਆਪਣੀ ਬੇਟੀ ਪਿੰਦਰਜੀਤ ਕੌਰ।
ਇਟਲੀ ਦੇ ਵਿੱਚ ਕਿਸ ਤਰ੍ਹਾਂ ਦਾ ਚੱਲਦਾ ਰੈਕਟ ਜੀ?
ਉਹ ਕਹਿੰਦਾ ਸੀ ਵੀ ਮੈਂ ਤੁਹਾਡੇ ਬੇਟੇ ਨੂੰ ਬਾਹਰ ਬੁਲਾ ਲੈਣਾ ਜੀ, ਵੀ ਮੈਨੂੰ ਤੁਸੀਂ ਇੱਥੇ ਇੰਨੇ ਯੂਰੋ ਦਿਓ। ਸਾਡੀ ਬੇਟੀ ਕੋਲ 5000 ਯੂਰੋ ਲੈ ਲਏ ਉੱਥੇ ਇਟਲੀ 'ਚ।
ਕਿਹਨੇ ਲਏ ਨੇ ਜੀ?
ਇਸੇ ਏਜੰਟ ਨੇ ਜੀ।
ਉਸ ਟਾਈਮ ਇਟਲੀ ਬੈਠੇ ਸੀ ਜੀ ਇਹ, ਤੇ ਹੁਣ ਕਿੱਥੇ ਨੇ ਜੀ ਇਹ?
ਇਟਲੀ 'ਚ ਸੀ। ਇਟਲੀ 'ਚ ਜੀ ਹੁਣ ਇਸ ਟਾਈਮ।
ਹੁਣ ਵੀ ਇਟਲੀ 'ਚ ਨੇ?
ਹਾਂਜੀ, ਹੁਣ ਪਹੁੰਚ ਚੁੱਕਾ ਜੀ ਇੱਥੇ ਆ ਜਾਂ ਉੱਥੇ ਪਹੁੰਚ ਚੁੱਕਾ ਜੀ ਇਟਲੀ।
ਇਹ ਕਹਿ ਹੀ ਸਕਦੇ ਜੀ, ਇਹ ਨਹੀਂ ਪਤਾ ਵੀ ਇੱਥੇ ਹੀ ਨੇ, ਸਾਨੂੰ ਇਹਦੇ ਬਾਰੇ ਪੱਕਾ ਪਤਾ ਨਹੀਂ ਹੈਗਾ।
ਉਹਨੇ ਸਾਡੀ ਬੇਟੀ ਨੇ ਉੱਥੇ ਦਾ ਪਰਚਾ ਦਰਜ ਕਰਾਇਆ ਇਟਲੀ 'ਚ।
ਇਟਲੀ 'ਚ ਵੀ ਕੰਪਲੇਂਟ ਹੈ ਖਿਲਾਫ ਜੀ, ਤੇ ਮੰਗ ਕੀ ਕਰਦੇ ਹੁਣ ਤੁਸੀਂ?
ਹਾਂ ਹਾਂ, ਕਰਾਤੀ ਆ ਕੰਪਲੀਟ। ਮੈਂ ਇਹ ਕਰਨੇ ਵੀ ਸਾਡੀ ਜਿਹੜੇ ਪੈਸੇ ਦਿੱਤਾ ਹੈ ਸਾਡਾ ਵਾਪਸੀ ਹੋਵੇ। ਹਾਂਜੀ, ਅਸੀਂ ਇਹ ਮੰਗ ਕਰ ਰਹੇ ਹਾਂ ਜੀ।
ਠੀਕ।
ਆਹ ਦੇਖੋ ਜੀ, ਇਹਨਾਂ ਦੇ ਬੈਕ ਸਾਈਡ ਨਾ ਜਿੱਥੇ ਅਸੀਂ ਖੜੇ ਆ, ਆ ਮਗਰ ਠੱਗੀਆਂ ਮਾਰ ਕੇ ਇਹਨਾਂ ਨੇ ਕਰੋੜਾਂ ਰੁਪਇਆਂ ਦੀਆਂ ਜਾਇਦਾਦਾਂ ਬਣਾਏ ਹੋਏ ਨੇ।
5000 ਯੂਰੋ ਲਿਆ ਜੀ। ਹਾਂ ਯਾਰ ਦੇਖੋ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਜੀ, ਇਹਨਾਂ ਨੇ ਸਾਡੇ ਨਾਲ ਠੱਗੀ ਮਾਰ ਕੇ ਕਰੋੜਾਂ ਰੁਪਇਆਂ ਦੀਆਂ ਜਾਇਦਾਦਾਂ ਮਗਰ ਬਣਾਈਆਂ ਪਈਆਂ ਨੇ। ਪਲਾਟ ਨੇ ਜੀ ਕਿੰਨੇ ਕਿੰਨੇ ਗਜ ਦੇ, 2-2 4-4 5-5 ਹਜ਼ਾਰ ਦੇ ਗਜ, ਅੰਦਰ ਤਿੰਨ ਤਿੰਨ ਗੱਡੀਆਂ ਖੜੀਆਂ ਨੇ। ਉਹ ਠੱਗੀਆਂ ਮਾਰ ਕੇ ਇਹਨਾਂ ਨੇ ਇਹ ਸਾਰਾ ਪੈਸਾ ਇੱਥੇ ਲਾਇਆ ਪ੍ਰਾਪਰਟੀ ਤੇ ਤੇ ਗੱਡੀਆਂ ਖਰੀਦੀਆਂ ਨੇ।